ਇਸ ਤਰ੍ਹਾਂ ਜੀ, ਮੰਨ ਲਓ ਨਸ਼ਾ ਧੜਾ ਧੜ ਫੜਿਆ ਜਾ ਰਿਹਾ, ਪਰਚੇ ਦਰਜ ਕੀਤੇ ਜਾ ਰਹੇ ਆ, ਪੁਲਿਸ ਵੀ ਜਿਹੜੀ ਪੂਰੀ ਡਬਲ ਡਿਊਟੀ ਦੇ ਰਹੀ ਆ, ਨਾ ਦਿਨ ਨਾ ਰਾਤ ਪੁਲਿਸ ਦੀ ਕੋਈ ਡਿਊਟੀ ਨਹੀਂ, ਦਿਨ ਰਾਤ ਚੱਲੀ ਜਾਂਦੀ ਆ। ਚੀਜ਼ ਦਾ ਗੌਰਮੈਂਟ ਨੂੰ ਧਿਆਨ ਰੱਖਣਾ ਪੈਂਦਾ, ਹਰ ਮਿੰਟ ਤੇ ਗੌਰ ਕਰਨੀ ਪੈਂਦੀ, ਮੈਂ ਅੱਗੇ ਕਿਹਾ। ਹੁਣ ਇੱਥੇ ਗੌਰ ਕਿੱਥੇ ਕਿੱਥੇ ਹੋ ਰਹੀ ਤੇ ਕਿੱਥੇ ਕਿੱਥੇ ਨਹੀਂ ਹੈਗੀ। ਇਕੱਲੇ ਚਿੱਟੇ ਨੂੰ ਖਤਮ ਕਰਨ ਦੇ ਨਾਲ ਜਿਹੜਾ ਉਹ ਪੰਜਾਬ ਸਰਕਾਰ ਦਾ ਸੁਧਾਰ ਨਹੀਂ ਹੋਣਾ ਪੰਜਾਬ ਦਾ ਪੂਰੇ ਦਾ, ਤੇ ਪੰਜਾਬ ਸਰਕਾਰ ਨੂੰ ਇਹਦਾ ਆਉਣ ਵਾਲੇ ਦਿਨਾਂ 'ਚ ਕੋਈ ਫਾਇਦਾ ਨਹੀਂ ਹੋਣਾ। ਤੇ ਲੋਕ ਕੰਮ ਕਰਦੇ ਆ ਸਰਕਾਰ। ਅੱਛਾ, ਤੁਸੀਂ ਇਹ ਦੱਸ ਦਿਓ ਵੀ ਪਿਛਲੇ ਲੰਮੇ ਸਮੇਂ ਤੋਂ ਲੈ ਕੇ ਇਹ ਇਸ ਮਹਿਕਮੇ ਵੱਲੋਂ ਜਿਹੜੇ ਇਹ ਸਿਸਟਮ ਗਲਤ ਕਰਦੇ, ਕੈਪਸੂਲ ਵੇਚ ਲਏ, ਗੋਲੀਆਂ ਵੇਚ ਲਈਆਂ, ਇਹਨਾਂ ਵੱਲੋਂ ਕੋਈ ਰੇਡ ਕੀਤੀ ਜਾਂ ਨਿਊਜ਼ ਲੱਗੀ ਜਾਂ ਕਿਤੇ ਕੋਈ ਮਾਮਲਾ ਦਰਜ ਕਰਾਇਆ, ਤੁਹਾਡੇ ਦੇਖਣ 'ਚ ਨਹੀਂ ਆਇਆ ਹੋਊ।
ਨਹੀਂ ਆਇਆ ਜੀ, ਬਿਲਕੁਲ।
ਅੱਛਾ, ਜੇਕਰ ਕੱਲੀ ਪੁਲਿਸ ਨੂੰ ਖਿੱਚ ਕੇ ਲੋਕਾਂ ਦਾ ਸਹਿਯੋਗ ਮੰਗ ਕੇ ਇੱਕ ਦੀਆਂ ਕੋਠੀਆਂ ਢਾਈ ਜਾਂਦੇ, ਇਹ ਫਿਰ ਜਿਹੜੇ ਡਾਕਟਰ ਆ, ਝੋਲਾ ਛਾਪ ਡਾਕਟਰ ਆ, ਇਹਨਾਂ ਦੀ ਜਿਹੜੀ ਪ੍ਰਾਪਰਟੀ ਆ, ਉਹਨੂੰ ਕਿਉਂ ਨਹੀਂ ਚੈੱਕ ਕੀਤਾ ਜਾਂਦਾ? ਚਲੋ ਮੀਡੀਆ ਦਾ ਧਿਆਨ ਹਟ ਕੇ ਸਿੱਧਾ ਸਰਕਾਰ ਵੱਲ ਹੋ ਜੇ ਤੇ ਅਸੀਂ ਸਰਕਾਰ ਨੂੰ ਬਦਨਾਮ ਕਰੀਏ ਪੱਤਰਕਾਰ, ਤੇ ਇਹ ਜਿਹੜੇ ਤਨਖਾਹ ਲੈਂਦੇ ਰਹਿ ਜਾਣ ਲੱਖਾਂ ਕਰੋੜਾਂ ਰੁਪਈਆ। ਅੱਛਾ, ਇੱਥੇ ਗੱਲ ਪੁੱਠੀ ਸੋਚਦੇ ਵੀ ਜੇ ਤਾਂ ਇਹ ਆਮ ਬੰਦੇ ਨੂੰ ਗੱਲ ਕਹੀ ਹੁੰਦੀ ਵੀ ਸਾਨੂੰ ਤਾਂ ਸਰਕਾਰ ਨੇ ਡੱਕਿਆ, ਇਹਨਾਂ ਨੂੰ ਕੁਝ ਕਹਿ ਨਹੀਂ ਸਕਦੇ ਅਸੀਂ। ਠੀਕ ਆ ਨਾ ਜੀ?
ਜੀ, ਜੀ।
ਵੀ ਅਸੀਂ ਕੁਝ ਕਹਿ ਨਹੀਂ ਸਕਦੇ। ਅੱਛਾ, ਫਿਰ ਇਹ ਗੱਲ ਤਾਂ ਬਹੁਤ ਅਸਰਦਾਰ ਹੋਣੀ ਸੀ, ਲੋਕਾਂ ਨੇ ਇਹ ਗੱਲ ਮੰਨਣੀ ਸੀ, ਯਾਰ ਸਰਕਾਰ ਹੀ ਨਹੀਂ ਕੁਝ ਕਰਨ ਦਿੰਦੀ, ਇਹ ਡਾਕਟਰ ਜੋ ਜੀ ਕਰਦਾ ਉਹ ਕਰੀ ਜਾਣ, ਇਹਨਾਂ ਨੂੰ ਕੋਈ ਰੋਕਥਾਮ ਨਹੀਂ। ਅੱਛਾ, ਅਸੀਂ ਇੱਥੇ ਇਸ ਚੀਜ਼ ਨੂੰ ਨਹੀਂ ਮੰਨਦੇ। ਅਸੀਂ ਇਸ ਚੀਜ਼ ਨਹੀਂ ਮੰਨਦੇ, ਜਾਂ ਤਾਂ ਇਹ ਡਿਪਾਰਟਮੈਂਟ ਫੇਲ ਹੋਣੇ ਚਾਹੀਦੇ ਆ, ਜੇ ਫੇਲ ਨਹੀਂ ਤੇ ਆਪਣੀ ਡਿਊਟੀ ਬਣਦੀ ਕਿਉਂ ਨਹੀਂ ਕਰਦੇ?
ਸਤਿ ਸ਼੍ਰੀ ਅਕਾਲ ਜੀ, ਸਾਰੇ ਟਾਈਗਰ ਪੰਜਾਬ ਨਿਊਜ਼ ਚੈਨਲ ਦੇਖਣ ਵਾਲਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਦਰਸ਼ਕੋ, ਜਿਵੇਂ ਆਪਾਂ ਹਰ ਰੋਜ਼ ਸਤਨਾਮ ਜੀ ਨਾਲ ਇੱਕ ਗੰਭੀਰ ਮੁੱਦਿਆਂ ਤੇ ਵਿਚਾਰ ਚਰਚਾ ਅਕਸਰ ਹੀ ਕਰਦੇ ਰਹਿੰਦੇ ਹਾਂ, ਅੱਜ ਫਿਰ ਸਤਨਾਮ ਜੀ ਆਪਣੇ ਨਾਲ ਹਾਜ਼ਰ ਹੈ ਸਟੂਡੀਓ ਵਿੱਚ, ਮਿਲਾਉਣੇ ਆ ਤੁਹਾਨੂੰ। ਸਤਿ ਸ਼੍ਰੀ ਅਕਾਲ ਸਤਨਾਮ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਤਨਾਮ ਜੀ, ਆਏ ਦਿਨ ਮੁੱਦਾ ਬਹੁਤ ਗੰਭੀਰ ਕੋਈ ਨਾ ਕੋਈ ਸਾਹਮਣੇ ਨਿਕਲ ਕੇ ਆਉਂਦਾ। ਉਸ ਬਾਰੇ ਅੱਜ ਤੁਹਾਡੇ ਨਾਲ ਗੱਲ ਕਰਨੀ ਹੈ। ਭਗਵੰਤ ਮਾਨ ਸਰਕਾਰ ਦੀ ਇੱਕ ਮੁਹਿੰਮ ਚਲਾਈ ਹੋਈ ਹੈ ਪਿਛਲੇ ਦਿਨਾਂ ਤੋਂ, ਯੁੱਧ ਨਸ਼ਿਆਂ ਵਿਰੁੱਧ। ਇਸ ਮੁਹਿੰਮ ਦੇ ਬਾਰੇ ਤੁਹਾਨੂੰ ਚੰਗੀ ਤਰ੍ਹਾਂ ਪਤਾ ਹੀ ਹੈ। ਕਿਵੇਂ ਦੇਖਦੇ ਆ ਇਸ ਮੁਹਿੰਮ ਨੂੰ?
ਦੇਖੋ ਪ੍ਰਦੀਪ ਜੀ, ਯੁੱਧ ਨਸ਼ਿਆਂ ਵਿਰੁੱਧ ਪੂਰੀ ਤਰ੍ਹਾਂ ਮੀਡੀਆ ਤੋਂ ਇਲਾਵਾ ਲੋਕਾਂ ਨੂੰ ਵੀ ਸਮਝ ਆ ਗਈ ਵੀ ਨਸ਼ਿਆਂ ਦੀ ਰੋਕਥਾਮ ਲਈ ਸਰਕਾਰ ਵੱਲੋਂ ਕਿੰਨੀ ਸਖਤੀ ਕੀਤੀ ਗਈ ਆ ਤੇ ਕੀਤੀ ਜਾ ਰਹੀ ਆ।
ਕਿਉਂਕਿ ਕੋਈ ਵੀ ਕੰਮ ਆ ਜਿਹੜਾ ਉਹ ਉਦੋਂ ਸਹੀ ਤੇ ਸਾਰਥਕ ਹੁੰਦਾ ਜਦੋਂ ਬੰਦਾ ਨਿਰਸਵਾਰਥ ਹੋ ਕੇ ਉਹਨੂੰ ਕਰੇ।
ਬਿਲਕੁਲ।
ਇਸ ਵੇਲੇ ਜਿਹੜੀ ਸੂਬਾ ਸਰਕਾਰ ਆ ਨਾ, ਉਹ ਆਪਦੇ ਮਤਲਬ ਉਹ ਸਹੀ ਦਿਲ ਤੋਂ ਲੋਕਾਂ ਦੇ ਧੀਆਂ ਪੁੱਤ ਬਚਾਉਣ ਵਾਸਤੇ ਉਹ ਇਹ ਇੱਕ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਉਹਦੀ ਮੁਹਿੰਮ ਨੂੰ ਚਲਾ ਰਹੀ ਆ, ਜਿਹਦੇ ਵਿੱਚ ਸਭ ਤੋਂ ਵੱਡਾ ਰੋਲ ਆ ਉਹ ਪੰਜਾਬ ਪੁਲਿਸ ਦਾ ਹੈ। ਤੇ ਇਹਦਾ ਆਉਣ ਵਾਲੇ ਸਮੇਂ 'ਚ ਸਰਕਾਰ ਨੂੰ ਕੀ ਫਾਇਦਾ ਹੋਣਾ, ਕੀ ਨੁਕਸਾਨ ਹੋਣਾ, ਇਹ ਮੈਂ ਜ਼ਰੂਰ ਐਂਡ ਤੇ ਜਾ ਕੇ ਦੱਸੂਗਾ। ਪਰ ਜਿੱਥੋਂ ਤੱਕ ਤੁਸੀਂ ਸਵਾਲ ਕੀਤਾ ਹੈ ਵੀ ਇਹਨੂੰ ਕਿਵੇਂ ਵੇਖਦੇ ਆ, ਵੇਖਦੇ ਇਹਨੂੰ ਇਸ ਤਰ੍ਹਾਂ ਜੀ ਵੀ ਮੰਨ ਲਓ ਨਸ਼ਾ ਧੜਾ ਧੜ ਫੜਿਆ ਜਾ ਰਿਹਾ ਹੈ, ਪਰਚੇ ਦਰਜ ਕੀਤੇ ਜਾ ਰਹੇ ਆ। ਬਿਲਕੁਲ। ਪੁਲਿਸ ਵੀ ਜਿਹੜੀ ਪੂਰੀ ਡਬਲ ਡਿਊਟੀ ਦੇ ਰਹੀ ਆ, ਨਾ ਦਿਨ ਨਾ ਰਾਤ ਪੁਲਿਸ ਦੀ ਕੋਈ ਡਿਊਟੀ ਨਹੀਂ, ਦਿਨ ਰਾਤ ਚੱਲੀ ਜਾਂਦੇ ਆ। ਅੱਛਾ, ਜੇ ਦੇਖਿਆ ਜਾਵੇ ਤਾਂ ਪੂਰੇ ਪੰਜਾਬ ਨੂੰ ਲੈ ਲਓ, ਪੰਜਾਬ ਦੇ ਵਿੱਚ ਇਕੱਲੇ ਚਿੱਟੇ ਦੇ ਕਾਰਨ ਜਾਂ ਇਕੱਲੇ ਹੋਰ ਨਸ਼ੇ ਆ ਇਹਨਾਂ ਦੇ ਕਾਰਨ ਘਾਤਕ ਆ ਜਿਹੜੇ, ਵੀ ਉਹਨਾਂ ਦੇ ਕਾਰਨ ਨਹੀਂ ਲੋਕਾਂ ਦੇ ਘਰ ਉੱਜੜ ਰਹੇ, ਇਹਦੇ ਵਿੱਚ ਹੋਰ ਵੀ ਬਹੁਤ ਕੁਝ ਕੰਮ ਕਰ ਰਿਹਾ ਜੀ। ਅੱਛਾ, ਜਿਵੇਂ ਇਹਨਾਂ ਨਸ਼ਾ ਤਸਕਰ ਸੀਗੇ, ਇਹਨਾਂ ਦੇ ਘਰ ਢਾਹ ਤੇ, ਇਹਨਾਂ ਦੀਆਂ ਨੁਕਸਾਨ ਕਰਤਾ, ਪ੍ਰਾਪਰਟੀ ਦਾ ਕਰ ਦਿੱਤਾ। ਇਹ ਤਾਂ ਉਹਨਾਂ ਨੂੰ ਡੰਨ ਮਿਲ ਗਿਆ ਨਾ, ਜਿਨ੍ਹਾਂ ਨੇ ਨਸ਼ੇ ਨੂੰ ਇਸਤੇਮਾਲ ਕਰਕੇ, ਸਮਗਲਿੰਗ ਕਰਕੇ ਘਰ ਬਣਾਏ ਸੀਗੇ। ਇਹ ਤਾਂ ਇੱਥੇ ਗੱਲ ਮੁੱਕ ਗਈ।
ਜੀ।
ਤੇ ਮੈਂ ਦੂਸਰੇ ਪਾਸੇ ਇਹ ਗੱਲ ਕਹਿੰਦਾ ਵੀ ਜਦੋਂ ਵੀ ਕਿਸੇ ਚੀਜ਼ ਦਾ ਕੋਹੜ ਖਤਮ ਕਰਨਾ ਹੋਵੇ, ਸਰਕਾਰ ਦਾ ਮਤਲਬ ਹੁੰਦਾ ਹੈ ਵੀ ਹਰ ਡਿਪਾਰਟਮੈਂਟ ਸਰਕਾਰ ਦਾ ਹੁੰਦਾ, ਹਰ ਚੀਜ਼ ਦਾ ਗੌਰਮੈਂਟ ਨੂੰ ਧਿਆਨ ਰੱਖਣਾ ਪੈਂਦਾ, ਹਰ ਮਿੰਟ ਤੇ ਗੌਰ ਕਰਨੀ ਪੈਂਦੀ, ਮੈਂ ਅੱਗੇ ਕਿਹਾ। ਹੁਣ ਇੱਥੇ ਗੌਰ ਕਿੱਥੇ ਕਿੱਥੇ ਹੋ ਰਹੀ ਤੇ ਕਿੱਥੇ ਕਿੱਥੇ ਨਹੀਂ ਹੈਗੀ। ਇਕੱਲੇ ਚਿੱਟੇ ਨੂੰ ਖਤਮ ਕਰਨ ਦੇ ਨਾਲ ਜਿਹੜਾ ਉਹ ਪੰਜਾਬ ਸਰਕਾਰ ਦਾ ਸੁਧਾਰ ਨਹੀਂ ਹੋਣਾ ਪੰਜਾਬ ਦਾ ਪੂਰੇ ਦਾ, ਤੇ ਪੰਜਾਬ ਸਰਕਾਰ ਨੂੰ ਇਹਦਾ ਆਉਣ ਵਾਲੇ ਦਿਨਾਂ 'ਚ ਕੋਈ ਫਾਇਦਾ ਨਹੀਂ ਹੋਣਾ। ਕਿਉਂਕਿ ਇਸ ਤੋਂ ਇਲਾਵਾ ਜੇਕਰ ਪੀਲੇ ਪੰਜੇ ਚੱਲਦੇ ਆ, ਨਸ਼ਾ ਤਸਕਰਾਂ ਦੇ ਚੱਲਦੇ ਜਾਂ ਕਿਸੇ ਤੇ ਚੱਲਦੇ ਆ। ਅੱਛਾ, ਦੂਸਰੇ ਪਾਸੇ ਸਾਡੇ ਸਿਹਤ ਵਿਭਾਗ ਬਣਾਏ ਆ, ਪਬਲਿਕ ਦੇ ਸਿਰ ਤੋਂ ਕਿੰਨੀ ਕਿੰਨੀ ਉਹ ਤਨਖਾਹ ਲੈਂਦੇ, ਡਰੱਗ ਇੰਸਪੈਕਟਰ ਹੋ ਗਿਆ, ਡਾਕਟਰ ਸਾਹਿਬ ਹੋ ਗਏ, ਜਿੰਨੇ ਡਿਪਾਰਟਮੈਂਟ 'ਚ ਹੈਲਥ ਵਿਭਾਗ ਨਾਲ ਅਟੈਚ ਲੋਕ ਕੰਮ ਕਰਦੇ ਆ ਸਰਕਾਰ। ਅੱਛਾ, ਤੁਸੀਂ ਇਹ ਦੱਸ ਦਿਓ ਵੀ ਪਿਛਲੇ ਲੰਮੇ ਸਮੇਂ ਤੋਂ ਲੈ ਕੇ ਇਹ ਇਸ ਮਹਿਕਮੇ ਵੱਲੋਂ ਜਿਹੜੇ ਇਹ ਸਿਸਟਮ ਗਲਤ ਕਰਦੇ, ਕੈਪਸੂਲ ਵੇਚ ਲਏ, ਗੋਲੀਆਂ ਵੇਚ ਲਈਆਂ, ਇਹਨਾਂ ਵੱਲੋਂ ਕੋਈ ਰੇਡ ਕੀਤੀ ਜਾਂ ਨਿਊਜ਼ ਲੱਗੀ ਜਾਂ ਕਿਤੇ ਕੋਈ ਮਾਮਲਾ ਦਰਜ ਕਰਾਇਆ, ਤੁਹਾਡੇ ਦੇਖਣ 'ਚ ਨਹੀਂ ਆਇਆ ਹੋਊ।
ਨਹੀਂ ਆਇਆ ਜੀ, ਬਿਲਕੁਲ।
ਅੱਛਾ, ਜੇਕਰ ਕੱਲੀ ਪੁਲਿਸ ਨੂੰ ਖਿੱਚ ਕੇ ਲੋਕਾਂ ਦਾ ਸਹਿਯੋਗ ਮੰਗ ਕੇ ਇੱਕ ਦੀਆਂ ਕੋਠੀਆਂ ਢਾਈ ਜਾਂਦੇ, ਇਹ ਫਿਰ ਜਿਹੜੇ ਡਾਕਟਰ ਆ, ਝੋਲਾ ਛਾਪ ਡਾਕਟਰ ਆ, ਇਹਨਾਂ ਦੀ ਜਿਹੜੀ ਪ੍ਰਾਪਰਟੀ ਆ ਉਹਨੂੰ ਕਿਉਂ ਨਹੀਂ ਚੈੱਕ ਕੀਤਾ ਜਾਂਦਾ? ਜੇ ਉਹਨਾਂ ਤੇ ਪੀਲਾ ਪੰਜਾ ਚੱਲਦਾ ਹੈ ਤੇ ਫਿਰ ਆਖਰਕਾਰ ਇਹਨਾਂ ਨੂੰ ਕਿਉਂ ਨਹੀਂ ਦੇਖਿਆ ਜਾ ਰਿਹਾ? ਕਿਉਂਕਿ ਇੱਕ ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਕਿਸੇ ਡਿਪਾਰਟਮੈਂਟ ਦੇ ਅਧਿਕਾਰੀ ਨੇ ਇਹ ਗੱਲ ਦੱਸੀ, ਆਪਣਾ ਚੰਮ ਲੁਕਾਉਣ ਮਾਰੇ ਨੇ, ਅਸੀਂ ਤਾਂ ਇਹੀ ਗੱਲ ਕਵਾਂਗੇ ਵੀ ਸਾਡੇ ਵੱਲੋਂ ਮੀਡੀਆ ਦਾ ਧਿਆਨ ਹਟ ਕੇ ਸਿੱਧਾ ਸਰਕਾਰ ਵੱਲ ਹੋ ਜੇ ਤੇ ਅਸੀਂ ਸਰਕਾਰ ਨੂੰ ਬਦਨਾਮ ਕਰੀਏ ਪੱਤਰਕਾਰ, ਤੇ ਇਹ ਜਿਹੜੇ ਤਨਖਾਹ ਲੈਂਦੇ ਰਹਿ ਜਾਣ ਲੱਖਾਂ ਕਰੋੜਾਂ ਰੁਪਈਆ। ਅੱਛਾ, ਇੱਥੇ ਗੱਲ ਪੁੱਠੀ ਸੋਚਦੇ ਵੀ ਜੇ ਤਾਂ ਇਹ ਆਮ ਬੰਦੇ ਨੂੰ ਗੱਲ ਕਹੀ ਹੁੰਦੀ ਵੀ ਸਾਨੂੰ ਤਾਂ ਸਰਕਾਰ ਨੇ ਡੱਕਿਆ, ਇਹਨਾਂ ਨੂੰ ਕੁਝ ਕਹਿ ਨਹੀਂ ਸਕਦੇ ਅਸੀਂ। ਠੀਕ ਆ ਨਾ ਜੀ?
ਜੀ, ਜੀ।
ਵੀ ਅਸੀਂ ਕੁਝ ਕਹਿ ਨਹੀਂ ਸਕਦੇ। ਅੱਛਾ, ਫਿਰ ਇਹ ਗੱਲ ਤਾਂ ਬਹੁਤ ਅਸਰਦਾਰ ਹੋਣੀ ਸੀ, ਲੋਕਾਂ ਨੇ ਇਹ ਗੱਲ ਮੰਨਣੀ ਸੀ, ਯਾਰ ਸਰਕਾਰ ਹੀ ਨਹੀਂ ਕੁਝ ਕਰਨ ਦਿੰਦੀ, ਇਹ ਡਾਕਟਰ ਜੋ ਜੀ ਕਰਦਾ ਉਹ ਕਰੀ ਜਾਣ, ਇਹਨਾਂ ਨੂੰ ਕੋਈ ਰੋਕਥਾਮ ਨਹੀਂ ਹੈਗੀ। ਅੱਛਾ, ਅਸੀਂ ਇੱਥੇ ਇਸ ਚੀਜ਼ ਨੂੰ ਨਹੀਂ ਮੰਨਦੇ। ਅਸੀਂ ਇਸ ਚੀਜ਼ ਨਹੀਂ ਮੰਨਦੇ, ਜਾਂ ਤਾਂ ਇਹ ਡਿਪਾਰਟਮੈਂਟ ਫੇਲ ਹੋਣੇ ਚਾਹੀਦੇ ਆ, ਜਾਂ ਫੇਲ ਨਹੀਂ ਤੇ ਆਪਣੀ ਡਿਊਟੀ ਬਣਦੀ ਕਿਉਂ ਨਹੀਂ ਕਰਦੇ? ਤੇ ਜੇਕਰ ਇਕੱਲੇ ਉਹਨਾਂ ਦੇ ਘਰ ਢਾਏ ਜਾਂਦੇ ਆ, ਮੈਂ ਨਹੀਂ ਚਾਹੁੰਦਾ ਵੀ ਘਰ ਉਹਨਾਂ ਦੇ ਰਹਿਣ ਦੇਣੇ ਚਾਹੀਦੇ। ਮੈਂ ਕਹਿੰਦਾ ਉਹਨਾਂ ਦੇ ਘਰ ਢਾਹ ਦੇਣੇ ਚਾਹੀਦੇ, ਸਭ ਕੁਝ ਕਰਨਾ ਚਾਹੀਦਾ, ਪਰ ਇਹਦੇ ਨਾਲ ਨਾਲ ਬੇਇਨਸਾਫੀ ਨਹੀਂ ਨਾ ਹੋਣੀ ਚਾਹੀਦੀ। ਕਈਆਂ ਦੇ ਗੋਲੀਆਂ ਖਾ ਕੇ, ਕੈਪਸੂਲ ਖਾ ਕੇ, ਨਸ਼ੇ ਟੀਕੇ ਲਾ ਲਾ ਕੇ, ਜਿਹੜੇ ਅਕਸਰ ਹੀ ਫਿਰ ਟੀਕੇ ਆਉਂਦੇ ਕਿੱਥੋਂ ਆ ਜੀ? ਕੋਈ ਚਿੱਟੇ ਵਾਲਾ ਤਾਂ ਗੋਲੀਆਂ ਵੇਚਦਾ ਨਹੀਂ।
ਬਿਲਕੁਲ।
ਚਿੱਟਾ ਐਡਾ ਮਹਿੰਗਾ ਹੈ, ਉਹ ਕੈਪਸੂਲ ਗੋਲੀਆਂ ਕਿਉਂ ਵੇਚੂਗਾ? ਜੇ ਗੋਲੀਆਂ ਆਉਂਦੀਆਂ ਤੇ ਨੌਲੇਜ ਮੈਡੀਕਲ ਨੂੰ ਆ ਨਾ, ਤੇ ਜਿਹੜੇ ਡਾਕਟਰ ਆ ਉਹਨਾਂ ਨੂੰ ਨੌਲੇਜ ਆ, ਤੇ ਇਹ ਇੱਥੇ ਜਾ ਕੇ ਜਿਹੜੇ ਇਹਨਾਂ ਨੂੰ ਸਾਈਡ ਤੇ ਰੱਖ ਕੇ ਸਾਡਾ ਮਹਿਕਮਾ ਕਿਉਂ ਪੱਖ ਪੂਰਤੀ ਕਰ ਰਿਹਾ? ਇੱਥੇ ਸਰਕਾਰ ਜਿਹੜੀ ਕਿਉਂ ਗੂੰਗੀ ਬੋਲੀ ਹੋਈ ਬੈਠੀ ਆ? ਮੈਂ ਪਿਛਲੇ ਸਮੇਂ ਦੁਆਰਾ ਜਿਉਂ ਇਸ ਲਾਈਨ 'ਚ ਆਇਆ, ਅੱਜ ਤੱਕ ਵਾਧੂ ਨਕਲੀ ਪਨੀਰ ਮਿਲਦਾ, ਵਾਧੂ ਨਕਲੀ ਦੁੱਧ ਮਿਲਦਾ, ਵਾਧੂ ਜਿਹੜਾ ਉਹ ਖਾਣ ਪੀਣ ਵਾਲੀਆਂ ਵਸਤਾਂ ਜਿਹੜੀਆਂ ਉਹ ਸਿਹਤ ਨਾਲ ਖਿਲਵਾੜ ਹੋ ਰਿਹਾ ਹੈ। ਅੱਛਾ, ਆਪਣੀ ਡਿਊਟੀ ਮੁਤਾਬਕ ਅੱਜ ਤੱਕ ਕਿਹੜਾ ਡਰੱਗ ਇੰਸਪੈਕਟਰ ਆਇਆ, ਕਿੱਥੇ ਸੈਂਪਲ ਭਰੇ, ਕਿੰਦੇ ਚੈੱਕ ਕੀਤੇ, ਕੀ ਕੀਤਾ? ਤੁਰਦੇ ਮਗਰੋਂ ਫੋਨ ਪਹਿਲਾਂ ਲਾ ਕੇ ਦੁਕਾਨਾਂ ਬੰਦ ਹੋ ਜਾਂਦੀਆਂ। ਫਿਰ ਉਹ ਕਹਿ ਦਿੰਦਾ ਦਿਨ ਖੜੇ ਬੰਦ ਹੋ ਗਏ ਬੂਹੇ ਬਾਰੀਆਂ, ਫਿਰ ਅਗਲੇ ਬੂਹੇ ਬਾਰੀਆਂ ਬੰਦ ਕਰ ਲੈਂਦੇ ਆ ਤੇ ਉਹ ਖਾਨਾ ਪੂਰਤੀ ਪੂਰੀ ਕਰ ਜਾਂਦੇ ਆ ਤੇ ਲੋਕਾਂ ਦਾ ਫਿਰ ਉਹੋ ਹੀ ਨਸ਼ਾ, ਉਹੋ ਹੀ ਘਰ ਉੱਜੜਨੇ ਤੇ ਉਹੋ ਹੀ ਸਾਰਾ ਕੁਛ ਆ, ਕਿਉਂਕਿ ਉਹਨਾਂ ਦੇ ਘਰ ਢਾਉਣ ਨਾਲ ਕੁਛ ਨਹੀਂ ਬਣਨਾ ਜਿੰਨਾ ਕਿ ਮੈਡੀਕਲ, ਝੋਲਾ ਛਾਪ ਡਾਕਟਰ, ਇਹਨਾਂ ਦਾ ਮਹਿਕਮਾ ਜਿਹੜਾ ਸੀਐਮ ਸਾਹਿਬ ਉਹਨੂੰ ਜਾਗਰੂਕ ਨਹੀਂ ਕਰਦੇ, ਉਹਨਾਂ ਦੇ ਨਹੀਂ ਕੰਨ ਖਿੱਚਦੇ ਹੈਗੇ, ਓਨਾ ਚਿਰ ਇਹ ਰੁਕਣਾ ਨਹੀਂ ਹੈਗਾ ਜੀ।
ਸਤਨਾਮ ਜੀ, ਜਿਵੇਂ ਤੁਸੀਂ ਕਿਹਾ ਵੀ ਡਰੱਗ ਜਿਹੜਾ ਨਸ਼ਾ ਮੈਡੀਕਲ ਸਟੋਰਾਂ ਤੋਂ ਜਾਂ ਪਿੰਡਾਂ ਵਾਲੇ ਡਾਕਟਰਾਂ ਤੋਂ ਮਿਲਦਾ।
ਹਾਂਜੀ, ਹਾਂਜੀ, ਬਹੁਤ ਜ਼ਿਆਦਾ। ਮਿਲਦਾ ਜੀ, ਮਿਲਦਾ, ਸ਼ਰੇਆਮ ਮਿਲਦਾ।
ਇਹ ਚੀਜ਼ ਤਾਂ ਕੁਛ ਕਾਫੀ ਪਿੰਡਾਂ ਵਿੱਚ ਦੇਖਣ ਨੂੰ ਮਿਲਦੀ ਹੈ, ਤਕਰੀਬਨ ਹੀ ਲਗਭਗ ਸਾਰੇ ਪਿੰਡਾਂ ਵਿੱਚ। ਜਦੋਂ ਕਿਸੇ ਮਜ਼ਦੂਰ ਦਾ ਸੁਬਹ ਡਿਊਟੀ ਜਾਣ ਦਾ, ਦਿਹਾੜੀ ਜਾਣ ਦਾ ਟਾਈਮ ਹੁੰਦਾ, ਉਦੋਂ 7 ਵਜੇ ਤੋਂ ਲੈ ਕੇ 9 ਵਜੇ ਤੱਕ ਮੈਡੀਕਲ ਵਾਲੀਆਂ ਦੁਕਾਨਾਂ ਤੇ, ਡਾਕਟਰਾਂ ਦੀਆਂ ਦੁਕਾਨਾਂ ਤੇ ਦਿਹਾੜੀਦਾਰਾਂ ਦੀਆਂ ਲਾਈਨਾਂ ਲੱਗੀਆਂ ਹੁੰਦੀਆਂ।
ਉਹ ਲਾਈਨਾਂ ਤਾਂ ਹੀ ਲੱਗਦੀਆਂ ਜੀ।
ਅੱਛਾ, ਦੂਸਰੇ ਪਾਸੇ ਸਰਕਾਰ ਇੱਕ ਪਾਸੇ ਹੋਈ ਵੀ ਏ, ਇੱਧਰ ਹੋਣ ਦੀ ਲੋੜ ਕਿਹਨੂੰ ਹੈ? ਮੈਨੂੰ ਤਾਂ ਲੱਗਦਾ ਹੈ ਕਿ ਡਰੱਗ ਇੰਸਪੈਕਟਰ ਨੂੰ। ਡਰੱਗ ਇੰਸਪੈਕਟਰ ਕੋਈ ਨਿਗਾਹ ਹੀ ਨਹੀਂ ਮਾਰਦਾ ਇੱਧਰਲੇ ਪਾਸੇ। ਅੱਛਾ, ਨਾਲ ਨਾਲ ਹੋਰ ਵੀ ਦੇਖਿਆ, ਡੇਅਰੀਆਂ, ਤੁਸੀਂ ਅੱਗੇ ਗੱਲ ਕਰ ਹੀ ਦਿੱਤੀ ਹੈ।
ਹਾਂਜੀ।
ਡੇਅਰੀਆਂ ਹੈ, ਹੋਟਲ ਹੈ, ਹਾਂ, ਇਹਨਾਂ ਤੇ ਦਹੀਂ ਹੈ।
ਇੱਕ ਦੋਧੀ ਕਿਸੇ ਹੋਟਲ ਤੇ 1 ਕੁਆਂਟਲ ਦੁੱਧ ਪਾ ਕੇ ਜਾਂਦਾ ਜਾਂ 2 ਕੁਆਂਟਲ ਪਾ ਕੇ ਜਾਂਦਾ, ਉਹ ਹਲਵਾਈ ਨੇ ਉਹ 2 ਕੁਆਂਟਲ ਦੁੱਧ ਸਾਰਾ ਦਿਨ ਵਰਤਣਾ। 3 ਵਜੇ ਆ ਕੇ ਕੋਈ ਫੇਰ ਆਣ ਕੇ 2 ਕੁਆਂਟਲ ਦੁੱਧ ਮੰਗ ਲੇ ਨਾ ਹਲਵਾਈ ਤੋਂ, ਉਹ ਕਹਿੰਦਾ ਜੀ 2 ਘੰਟਿਆਂ ਨੂੰ ਲੈ ਜਾਓ, ਤੇ ਉਹ 2 ਕੁਆਂਟਲ ਦੁੱਧ 2 ਘੰਟਿਆਂ ਨੂੰ ਕਿੱਥੋਂ ਆਉਂਦਾ?
ਕਿੱਥੋਂ? ਉਹ ਦੇਖੋ ਜੀ, ਹੁਣ ਮੈਂ ਇਹਦੇ 'ਚ ਹੋਰ ਥੋੜ੍ਹਾ ਜਿਹਾ, ਵੈਸੇ ਤਾਂ ਤੁਸੀਂ ਸਵਾਲ ਦਾ ਜਵਾਬ ਤੁਸੀਂ ਦੇ ਦਿੱਤਾ। ਹੁਣ ਇਹਨੂੰ ਥੋੜ੍ਹਾ ਜਿਹਾ ਮੈਂ ਹੋਰ ਖੁਲਾਸਾ ਕਰਕੇ ਦੇ ਦਿਆਂ, ਕਿਉਂਕਿ ਮਾਨ ਸਾਹਿਬ ਨੂੰ ਦੇਣਾ ਮੈਂ ਸਿੱਧਾ।
ਜੀ।
ਇਹ ਵਿਭਾਗ ਨਾਲ ਤਾਂ ਗੱਲ ਹੀ ਨਹੀਂ, ਕਿਉਂਕਿ ਇਹਨਾਂ ਨੂੰ ਤਾਂ ਇਹ ਚੀਜ਼ ਹੈ ਵੀ ਅਸੀਂ ਕਹਿਣਾ ਹੀ ਦੂਸਰੀ ਗੱਲ ਸੀਐਮ ਸਾਹਿਬ ਦੀ ਆ ਵੀ ਕਹਿੰਦੇ ਕਹਾਉਂਦੇ ਪੇਂਡੂ ਪਰਿਵਾਰ ਆ ਨਾ ਜਿਹੜੇ ਜੱਟ ਸਿੱਖ ਲੋਕ ਆ, ਜਿਨ੍ਹਾਂ ਦਾ ਪਸ਼ੂ ਖੇਤੀ ਕਰਨਾ ਮੁੱਖ ਮਕਸਦ ਸੀ।
ਕਹਿਣਾ ਹੀ ਨਹੀਂ।
ਹੁਣ ਪਸ਼ੂ ਤਾਂ ਕਿਸੇ ਦੇ ਘਰੇ ਰੱਖਿਆ ਹੀ ਹੈ ਨਹੀਂਗਾ, ਤੇ ਦੁੱਧ ਉਹ ਤਾਂ ਆਪਦੇ ਜੋਗਾ ਨਹੀਂ ਪੈਦਾ ਕਰਦਾ, ਤੇ ਜਿਹੜਾ ਇਹਨਾਂ ਕੋਲੇ ਦੁੱਧ ਆਉਂਦਾ, ਡਰੰਮਾਂ ਰਾਹੀਂ ਆਉਂਦਾ, ਘੁਲ ਕੇ ਆਉਂਦਾ ਹੈ, ਤੇ ਉਹ ਫਿਰ ਦੇਖ ਲਓ ਜੀ ਦੁੱਧ ਜਿਹੜਾ ਕਿੱਥੋਂ ਚੱਲਦਾ ਹੈ, ਕਿੰਨੇ ਵਜੇ ਤੱਕ 24 ਘੰਟੇ ਸਪਲਾਈ ਹੁੰਦੀ ਆ। ਅੱਛਾ, ਫਿਰ ਉਹਦੇ ਵਿੱਚ ਜਿਹੜੀ ਆ ਚੈਕਿੰਗ ਆ, ਉਹ ਕੋਈ ਅੱਗੇ ਮੈਂ ਦੱਸਿਆ ਵੀ ਉੱਥੇ ਇਹ ਮਹਿਕਮਾ ਕਿੱਥੇ ਗਿਆ ਹੈ? ਉੱਧਰੋਂ ਲੋਕਾਂ ਦੇ ਘਰ ਢਾਉਣ ਦਾ ਕੀ ਫਾਇਦਾ, ਜੇਕਰ ਇੱਧਰਲੇ ਲੋਕ ਲੋਕਾਂ ਦੇ ਘਰ ਬਰਬਾਦ ਕਰੀ ਜਾਂਦੇ ਆ ਤਾਂ? ਇਹ ਕਰੜੀ ਅੱਖ ਰੱਖਣ ਦੀ ਲੋੜ ਆ, ਕਿਉਂਕਿ ਅਸੀਂ ਜ਼ਿੰਦਗੀ 'ਚ ਮੈਂ ਤੀਜੀ ਵਾਰੀ ਇਹ ਸਵਾਲ ਨੂੰ ਰਿਪੀਟ ਕਰਤਾ, ਸਰਕਾਰ ਦੇ ਧਿਆਨ 'ਚ ਲਿਆਤਾ, ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਦੇ ਲਿਆਤਾ ਵੀ ਸਾਨੂੰ ਕਿਸੇ ਦਾ ਪਤਾ ਨਹੀਂ। ਸਬ ਤਹਿਸੀਲ ਮੰਡੀ ਬਰੀਵਾਲਾ ਦੇ ਵਿੱਚ ਅੱਜ ਤੱਕ ਵੀ ਇਸ ਮਹਿਕਮੇ ਵੱਲੋਂ ਕੋਈ ਮਾਮਲਾ, ਕੋਈ ਪਰਚਾ, ਕੋਈ ਮਿਲਾਵਟ, ਕਿਸੇ ਦੇ ਕੋਈ ਛਾਪਾ ਨਹੀਂ ਮਾਰਿਆ, ਕਿਸੇ ਦੇ ਕੋਈ ਕੁਛ ਨਹੀਂ ਕੀਤਾ, ਕੱਖ ਵੀ ਨਹੀਂ ਕੀਤਾ। ਗੁਪਤ ਨਾਂ ਰੱਖਣ ਦੇ ਤੌਰ ਤੇ ਮਹਿਕਮੇ ਵੱਲੋਂ ਸਾਨੂੰ ਜ਼ਰੂਰ ਕਿਹਾ ਗਿਆ ਵੀ ਇਹ ਜੀ ਸਾਨੂੰ ਸਰਕਾਰ ਹੀ ਨਹੀਂ ਕੁਛ ਕਰਨ ਦਿੰਦੀ, ਸਰਕਾਰ ਨੂੰ ਬਦਨਾਮ ਕਰਨ ਦਾ ਟੀਚਾ ਵਿੱਚ।
ਇੱਕ ਸਵਾਲ ਸਤਨਾਮ ਜੀ ਹੋਰ।
ਜੀ।
ਆਪਾਂ ਆਮ ਘਰੇ ਬਰਫੀ ਬਣਾਈਏ ਖੋਏ ਦੀ ਜਾਂ ਪਿਓਰ ਖੋਏ ਦੀ ਬਰਫੀ ਆਪਾਂ ਹੋਟਲ ਤੋਂ ਲੈ ਜਾਈਏ, ਉਹ ਆਪਣੀ ਦੂਸਰੇ ਜਾਂ ਤੀਸਰੇ ਦਿਨ ਗਰਮੀ ਦੇ ਦਿਨਾਂ ਵਿੱਚ ਅਕਸਰ ਹੀ ਖਰਾਬ ਹੋ ਜਾਂਦੀ ਹੈ। ਦੇਖਿਆ ਹੀ ਆਪਾਂ। ਅੱਛਾ, ਪਿਛਲੇ ਦਿਨੀਂ ਆਪਾਂ ਇੱਕ ਨਿਊਜ਼ ਵੀ ਚਲਾਈ ਸੀ, ਉਹਦੇ ਸਬੰਧ ਵਿੱਚ ਆਪਾਂ ਡਰੱਗ ਇੰਸਪੈਕਟਰ ਸਾਹਿਬ ਨੂੰ ਵੀ ਕਿਹਾ ਸੀ।
ਹਾਂਜੀ।
ਉਹ ਇੱਕ ਫੈਕਟਰੀ ਚੱਲ ਰਹੀ ਹੈ ਆਪਣੇ ਨੇੜੇ ਹੀ ਇੱਥੇ ਥਾਂਦੇ ਵਾਲਾ, ਮੁਕਤਸਰ ਦੇ ਨਾਲ ਥਾਂਦੇ ਵਾਲਾ ਫੈਕਟਰੀ ਚੱਲ ਰਹੀ ਹੈ, ਉੱਥੇ ਇੱਕ ਬਰਫੀ ਤਿਆਰ ਹੁੰਦੀ ਹੈ।
ਕਈ ਮਠਿਆਈਆਂ
ਉਹ ਕਹਿੰਦੇ ਆ ਜੀ ਬਰਫੀ ਵੀ ਹੈ, ਗੁਲਾਬ ਜਾਮਣ ਵੀ ਹੈ, ਰਸਗੁੱਲੇ ਵੀ, ਸਾਰੇ ਤਰ੍ਹਾਂ ਦੇ। ਪਰ ਉਹ ਬਰਫੀ ਦਾ ਮੇਨ ਮੈਂ ਮਕਸਦ ਤਾਂ ਲੈ ਕੇ ਚੱਲਦਾ, ਉਹ ਕਹਿੰਦੇ ਜੀ ਖੋਏ ਦੀ ਬਰਫੀ ਹੈ। ਉਹ ਖੋਏ ਦੀ ਬਰਫੀ ਪਲਾਸਟਿਕ ਦੇ ਡੱਬੇ ਵਿੱਚ ਪੈਕ ਕਰਕੇ ਉਹ ਕਰਿਆਨੇ ਦੀਆਂ ਦੁਕਾਨਾਂ ਤੇ ਜਾਂਦੀ ਹੈ। ਉੱਥੇ ਉਹ 10-10 ਦਿਨ, 15-15 ਦਿਨ ਉਵੇਂ ਹੀ ਬੰਦ ਪਈ ਰਹਿੰਦੀ ਹੈ। ਫਿਰ ਉਹ ਕਿਉਂ ਖੋਏ ਦੀ ਬਰਫੀ ਖਰਾਬ ਨਹੀਂ ਹੁੰਦੀ ਤੇ ਆਪਣੇ ਵਾਲੀ ਤੀਜੇ ਦਿਨ ਖਰਾਬ ਹੁੰਦੀ? ਇਹਦੇ ਵਿੱਚ ਕੀ ਅੰਤਰ ਹੈ?
ਉਹ ਵੀ ਖੋਇਆ ਹੀ ਹੈ।
ਖੋਇਆ।
ਉਹ ਕਹਿੰਦੇ ਆ।
ਉਹ ਖੋਇਆ ਨਾ ਜੀ।
ਜੀ।
ਉਹ ਬਰਫੀ ਨਹੀਂ ਗੀ, ਉਹ ਖੋਇਆ ਹੈ।
ਖੋਇਆ, ਹਾਂਜੀ।
ਅੱਛਾ, ਇੱਕ ਮੌਕਾ ਮਿਲ ਗਿਆ ਉਹ ਕਿ ਉਸੇ ਫੈਕਟਰੀ 'ਚ ਜਾਣ ਦਾ।
ਜੀ।
ਜਦੋਂ ਉੱਥੇ ਗਏ ਨਾ, ਉਸ ਜਗ੍ਹਾ ਤੇ ਇਹ ਦੇਖਿਆ ਵੀ ਨਾ ਤਾਂ ਉੱਥੇ ਦੁੱਧ, ਨਾ ਖੋਆ ਤੇ ਬਰਫੀ ਕਿੰਨੀ ਪਈ।
ਹਾਂਜੀ।
ਮੈਨੂੰ ਤਾਂ ਇਹ ਸਮਝ ਨਹੀਂ ਲੱਗੀ ਉਹ ਬਰਫੀ ਬਣੀ ਕਾਹਦੀ ਜਾਂਦੀ ਆ। ਉਹ ਬਰਫੀ ਦੁੱਧ ਦੀ, ਪ੍ਰਦੀਪ ਜੀ, ਹੈ ਨਹੀਂ।
ਉਹ ਕਹਿੰਦਾ ਮੱਝਾਂ ਸਿੱਧੀਆਂ ਤਾਂ ਨਹੀਂ ਖੋਆ ਦਿੰਦੀਆਂ।
ਹਾਂ, ਸਿੱਧੀਆਂ ਮੱਝਾਂ ਪੋਸ ਕਰਦੀਆਂ ਹੁੰਦੀਆਂ ਕਦੇ ਸਿੱਧੀਆਂ, ਫਿਰ ਦੁੱਧ ਚੋ ਕੇ, ਮਾਰ ਕੇ ਦੁੱਧ ਨੂੰ, ਪਾਣੀ ਡਾਹ ਕੇ ਬਰਫੀ ਬਣਦੀ। ਸਿੱਧਾ ਤਾਂ ਗੋਹਾ ਵੀ ਨਹੀਂ ਆ ਰਿਹਾ ਜੀ, ਜਿਹੜਾ ਸਿੱਧਾ ਪੈਕਟ ਬੰਦ ਹੋ ਕੇ ਆ ਜੇ ਤੇ ਉਹ ਖਰਾਬ ਨਾ ਹੋਵੇ, ਉਹ ਵੀ ਮੁਸ਼ਕ ਮਾਰਨ ਲੱਗ ਜਾਂਦਾ, ਕਿਉਂਕਿ ਉਹਦੇ ਵਿੱਚ ਨਾ ਤਾਂ ਖੋਆ, ਨਾ ਦੁੱਧ ਆ, ਨਾ ਉਹ ਕੁਛ ਆ, ਉਹ ਬਰਫੀ ਹੋਰ ਕਾਸੇ ਦੀ ਆ ਜੀ। ਹੁਣ ਤਾਂ ਪਲਾਸਟਿਕ ਦੇ ਚੌਲ ਸੈਲਰਾਂ 'ਚ ਗੱਟਿਆਂ ਦੇ ਗੱਟੇ ਪਏ ਆ। ਕਿਸੇ ਦਿਨ ਆਉਣ ਵਾਲੇ ਸਮੇਂ 'ਚ ਇਹ ਵੀ ਐਕਸ਼ਨ ਕਰਾਂਗੇ ਵੀ ਜਿੱਥੇ ਹੁਣ ਸਰਕਾਰ ਨੂੰ ਚੌਲ ਜਿਹੜੇ ਸੈਲਰਾਂ 'ਚ ਦੇਣੇ ਸੀ ਨਾ, ਹਾਂਜੀ, ਉਹ ਸੈਲਰ ਮਾਲਕ ਜਿਹੜੇ ਨਾ ਸਿਆਸੀ ਪਾਰਟੀਆਂ ਦੀ ਆੜ 'ਚੋਂ, ਮੈਂ ਸੈਲਰ ਪ੍ਰਧਾਨ, ਮੈਂ ਦੂਜਾ ਪ੍ਰਧਾਨ, ਉਹ ਕੀ ਕਰਦੇ ਸੀ, ਉਹ ਪਲਾਸਟਿਕ ਦੇ ਚੌਲ ਲਿਆ ਕੇ ਗੱਟਿਆਂ 'ਚ ਮਿਲਾ ਕੇ ਉਹ ਸਪਲਾਈ ਕਰੀ ਜਾਂਦੇ ਆ। ਤੇ ਜਿੱਥੇ ਜਾ ਕੇ ਚੌਲ ਨੂੰ ਖੁੱਲ੍ਹ ਕੇ ਖਾਣਾ, ਜਦੋਂ ਉੱਥੇ ਪਾਸ ਨਹੀਂ ਹੁੰਦਾ ਤੇ ਉੱਥੇ ਫੇਰ ਕਿਸਾਨਾਂ ਦਾ ਨੁਕਸਾਨ ਵੀ ਪੰਜਾਬ ਦੀ ਕੁਆਲਿਟੀ ਮਾੜੀ ਆ। ਕੁਆਲਿਟੀ ਕੋਈ ਵੀ ਨਹੀਂ ਇੱਥੇ ਮਾੜੀ, ਇੱਥੇ ਲੋਕ ਮਾੜੇ ਆ ਤੇ ਇੱਥੋਂ ਦੀਆਂ ਸਰਕਾਰਾਂ ਮਾੜੀਆਂ, ਜਿਹੜਾ ਧਿਆਨ ਨਹੀਂ ਦਿੰਦੀਆਂ। ਜਿੱਥੇ ਹੁਣ ਨਸ਼ਾ ਖਤਮ ਲਈ ਇਹ ਕਦਮ ਚੁੱਕੇ ਜਾ ਰਹੇ ਆ, ਤੇ ਇਹ ਜੇ ਪੁਲਿਸ ਦਿਨ ਰਾਤ ਨਹੀਂ ਸੌਂਦੀ ਤੇ ਸਿਹਤ ਵਿਭਾਗ ਤਾਂ ਸੁੱਤਾ ਹੀ ਰਹਿੰਦਾ ਦਿਨੇ ਵੀ ਤੇ ਰਾਤ, ਉਹ ਕਿਉਂ ਨਹੀਂ ਕੰਮ ਕਰਦਾ ਵੀ ਇੱਧਰ ਵੀ ਤਾਂ ਨਸ਼ਾ, ਕੈਪਸੂਲ, ਸਭ ਕੁਛ, ਇਹ ਸਪਲਾਈ ਕਿੱਧਰ ਦੀ ਆ ਰਿਹਾ?
ਸਤਨਾਮ ਜੀ, ਜਿਹੜੇ ਆਪਾਂ ਫੈਕਟਰੀ ਦੀ ਗੱਲ ਕੀਤੀ ਥਾਂਦੇਵਾਲਾ ਦੀ, ਹਾਂਜੀ, ਉਹ ਥਾਂਦੇਵਾਲਾ ਫੈਕਟਰੀ ਦੀ ਆਪਾਂ ਐਸਐਮਓ ਸਾਹਿਬ ਕੋਲ ਬਾਈਟ ਲੈਣ ਗਏ, ਲੇਕਿਨ ਉਹ ਬਾਈਟ ਦੇਣ ਤੋਂ ਭੱਜਦੇ ਨਜ਼ਰ ਆਏ ਸੀ। ਬਾਈਟ ਨਹੀਂ ਦਿੱਤੀ ਆਪਾਂ ਨੂੰ। ਕਹਿੰਦੇ ਜੀ ਕੋਈ ਗੱਲ ਨਹੀਂ, ਅਸੀਂ ਚੈਕਿੰਗ ਕਰਾ ਲੈਂਦੇ ਹਾਂ। ਲੇਕਿਨ ਅੱਜ ਇਸ ਗੱਲ ਨੂੰ ਤਕਰੀਬਨ 6 ਮਹੀਨੇ ਦਾ ਸਮਾਂ ਹੋ ਗਿਆ, ਲੇਕਿਨ ਚੈਕਿੰਗ ਨਹੀਂ ਹੋਈ। ਫੈਕਟਰੀ ਜਿਉਂ ਦੀ ਤਿਉਂ ਚੱਲ ਰਹੀ ਅੱਜ ਵੀ। ਇਹਦੇ ਬਾਰੇ ਦੱਸੋ ਵੀ ਕੀ ਕਾਰਨ ਹੈ ਵੀ ਜਿਹੜੇ ਕਿ ਐਸਐਮਓ ਸਾਹਿਬ ਕੋਲ ਉੱਥੇ ਜਾਣ ਦਾ ਟਾਈਮ ਨਹੀਂ ਮਿਲਿਆ ਜਾਂ ਚੈਕਿੰਗ ਕਰਨ ਦਾ ਟਾਈਮ ਨਹੀਂ ਮਿਲਿਆ ਜਾਂ ਕੋਈ ਮਿਲੀ ਭੁਗਤ ਨਾਲ ਚੱਲ ਰਹੀ, ਕੀ ਲੱਗ ਰਿਹਾ ਤੁਹਾਨੂੰ?
ਆਹ ਮਗਰਲੀ ਗੱਲ ਤੁਹਾਡੀ ਚ ਵਾਹਵਾ ਵਜਨ ਲੱਗਦਾ। ਸਾਰੀਆਂ ਗੱਲਾਂ ਦਾ ਜਵਾਬ ਮੈਂ ਤੁਹਾਡੀ ਮਗਰਲੀ ਗੱਲ ਹੈਗੀ ਆ।
ਹਾਂਜੀ, ਹਾਂਜੀ।
ਵੀ ਇਹ ਸਭ ਕੁਝ ਨਾ ਆਪਦਾ ਸਿਰ ਆਪ ਤੋਂ ਨਹੀਂ ਗੁੰਦਿਆ ਜਾਂਦਾ, ਦੂਜੇ ਨੂੰ ਨਾਲ ਲਾਉਣਾ ਹੀ ਪੈਂਦਾ। ਬਿਲਕੁਲ। ਕੋਈ ਫੈਕਟਰੀ ਚਲਾ ਲਓ, ਮਹਿਕਮੇ ਨੂੰ ਉੱਥੇ ਹੋਣਾ ਪੈਂਦਾ, ਮਹਿਕਮੇ ਨੂੰ ਲੈਣਾ ਪੈਂਦਾ ਹੈ। ਕੋਈ ਦੁੱਧ ਪੈਦਾ ਕਰ ਲਓ, ਮਹਿਕਮੇ ਦੀ ਮਿਲੀ ਭੁਗਤ ਆ। ਦਹੀਂ ਪੈਦਾ ਕਰ ਲਓ, ਜੋ ਮਰਜ਼ੀ ਪੈਦਾ ਕਰ ਲਓ, ਉਹ ਉੱਥੇ ਕਰਨਾ ਪੈਂਦਾ ਹੈ। ਅੱਛਾ, ਜੇਕਰ ਉਹ ਕਰ ਸਕਦੇ ਆ ਤੇ ਚਿੱਟੇ ਵਾਲਿਆਂ ਦੇ ਬਰਾਬਰ ਹੀ ਉਹ ਦੋਸ਼ੀ ਆ। ਬਿਲਕੁਲ। ਇਸ ਤਰ੍ਹਾਂ ਸਿਹਤ ਵਿਭਾਗ ਨੂੰ ਅਸੀਂ ਤਾਂ ਸੁਝਾਅ ਦਿੰਦੇ ਆ, ਸ਼੍ਰੀ ਮਾਨ ਜੀ ਕੀ ਹੁੰਦੇ, ਭਗਵੰਤ ਮਾਨ ਸਾਹਿਬ ਕੀ ਹੁੰਦੇ। ਹਾਂਜੀ। ਸ਼੍ਰੀ ਮਾਨ ਜੀ, ਵੀ ਇੱਕ ਵਾਰੀ ਹੋਰ ਲਾ, ਐਨਕਾਂ ਦਿੱਤੀਆਂ ਲਾਹ। ਤੇ ਐਨਕਾਂ ਲਾ ਕੇ ਡਾਕਟਰਾਂ ਵੱਲੇ ਨਿਗਾਹ ਕਰਕੇ, ਸਿਹਤ ਵਿਭਾਗ ਪਿਆ ਤੇਰਾ ਕੁੰਭਕਰਨੀ ਨੀਂਦ ਸੁੱਤਾ, ਇਹਨਾਂ ਨੂੰ ਜਗਾ, ਲੋਕਾਂ ਦੇ ਇੱਧਰੋਂ ਘਰ ਢਾਹ ਕੇ ਤੇ ਨਸ਼ਾ ਮੁਕਤ ਕਰਕੇ ਆਉਣ ਵਾਲੇ ਸਮੇਂ 'ਚ ਤੂੰ ਮੁੱਖ ਮੰਤਰੀ ਦੀ ਕੁਰਸੀ ਤੇ ਨਹੀਂ ਬੈਠੇਗਾ, ਕਿਉਂਕਿ ਤੇਰੇ ਜੋੜਾਂ 'ਚ ਸਿਹਤ ਵਿਭਾਗ ਮਹਿਕਮੇ ਵਾਲੇ ਬੈਠੀ ਜਾਂਦੇ ਆ।
ਲੋਕਾਂ ਦੇ ਘਰ ਉਹ ਉਜਾੜ ਰਹੇ ਆ ਸਾਰੇ।
ਬਿਲਕੁਲ ਜੀ, ਬਿਲਕੁਲ। ਮਿਹਰਬਾਨੀ ਸਤਨਾਮ ਜੀ, ਸਮਾਂ ਦੇਣ ਵਾਸਤੇ ਬਹੁਤ ਬਹੁਤ ਮਿਹਰਬਾਨੀ, ਧੰਨਵਾਦ।
ਸਤਿ ਸ਼੍ਰੀ ਅਕਾਲ।